ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਤਾਂ ਦੋਸਤੋ, ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਤੇ ਜੇਕਰ ਤੁਸੀਂ ਵੀ ਜੀਵਨ ਸਾਥੀ ਦੀ ਭਾਲ ਵਿੱਚ ਹੋ ਤਾਂ ਉੱਪਰ ਸਾਡਾ ਨੰਬਰ ਦਿੱਤਾ ਹੋਇਆ ਜੀ, ਤਾਂ ਪਚੱਤਰ ਜ਼ੀਰੋ ਪਚਾਸੀ ਸੋਲਾਂ ਸੱਤ ਸੌ ਤੇ ਇਹ 'ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਤੇ ਐਡ ਲਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੀ ਬੇਨਤੀ ਰਹੂਗੀ ਕਿ ਸਾਡਾ ਜਿਹੜਾ ਨੰਬਰ ਆ ਤਾਂ ਬਹੁਤ ਘੱਟ ਲੱਗਦਾ ਜੀ, ਸੋ ਇਸ ਕਰਕੇ ਤੁਸੀਂ ਜਾਂ ਤਾਂ WhatsApp ਰਾਹੀਂ ਕਾਲ ਕਰ ਲਿਆ ਕਰੋ ਇਸ ਨੰਬਰ 'ਤੇ, WhatsApp 'ਤੇ ਸਾਨੂੰ ਮੈਸੇਜ ਭੇਜ ਦਿਆ ਕਰੋ, ਡਾਟਾ ਭੇਜ ਦਿਆ ਕਰੋ, ਤੇ ਜਾਂ ਤੁਸੀਂ ਸਾਨੂੰ ਵੋਇਸ ਮੈਸੇਜ ਕਰ ਦਿਆ ਕਰੋ। ਜਦੋਂ ਵੀ ਅਸੀਂ ਵੀਰੇ ਫ੍ਰੀ ਹੋਏ, ਤੁਹਾਡੇ ਨਾਲ ਜ਼ਰੂਰ ਤੁਹਾਡੀ ਗੱਲ ਦਾ ਜਵਾਬ ਦਿੱਤਾ ਜਾਊਗਾ। ਸੋ ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਮੈਂ ਡਾਕਟਰ ਹੋਣ ਦੇ ਨਾਤੇ ਹਰੇਕ ਬੰਦੇ ਦੀ ਕਾਲ ਨਹੀਂ ਚੱਕ ਸਕਦਾ। ਸੋ ਮੇਰੀ ਮਜਬੂਰੀ ਸਮਝੋ, ਤੁਸੀਂ ਵੋਇਸ ਮੈਸੇਜ ਕਰ ਦਿਆ ਕਰੋ, ਜਦੋਂ ਹੀ ਮੈਂ ਫ੍ਰੀ ਹੋਊਂਗਾ ਤੁਹਾਡੇ ਨਾਲ ਸੰਪਰਕ ਕਰੂੰਗਾ। ਤਾਂ ਇਹ ਜਿਹੜਾ ਰਿਸ਼ਤਾ ਜੀ, ਜਲੰਧਰ ਸ਼ਾਹਕੋਟ ਏਰੀਆ ਦਾ ਲੜਕਾ ਜੀ। ਲੜਕਾ ਬਹਿਰੀਨ ਦੇ ਵਿੱਚ ਲੱਕੜੀ ਦਾ ਕੰਮ ਕਰਦਾ ਹੈ, ਮਿਸਤਰੀਆਂ ਦੇ ਪਰਿਵਾਰ ਦਾ ਲੜਕਾ ਜੀ। ਦੇਵਗਨ ਗੋਤ ਆ ਜੀ ਲੜਕੇ ਦਾ। ਤਾਂ ਵਧੀਆ ਕੰਮ ਕਾਰ ਆ ਲੜਕੇ ਦਾ ਬਹਿਰੀਨ ਦੇ ਵਿੱਚ। ਦੋ ਭੈਣ ਭਰਾ ਜੀ, ਮਾਤਾ ਪਿਤਾ ਵੀ ਹੈਗੇ ਆ। ਲੜਕੀ ਚਾਹੀਦੀ ਹੈ ਜੀ, ਘਰੇਲੂ ਲੜਕੀ ਚਾਹੀਦੀ ਆ, ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਆ। ਲੜਕੇ ਦਾ ਉੱਨੀ ਸੌ ਅੱਸੀ ਦਾ ਜਨਮ ਆ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਜ਼ਰੂਰ ਸੰਪਰਕ ਕਰਿਓ ਜੀ। ਉੱਪਰ ਅਸੀਂ ਪਰਿਵਾਰ ਦਾ ਨੰਬਰ ਵੀ ਤਾਂ ਦਿੱਤਾ ਹੋਇਆ ਜੀ, ਤਾਂ ਪਰਿਵਾਰ ਵਾਲਿਆਂ ਨਾਲ ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਕ ਸਾਡੀ ਬੇਨਤੀ ਜ਼ਰੂਰ ਰਹੂਗੀ ਕਿ ਅਸੀਂ ਤੁਹਾਡੇ ਨਾਲ ਡਾਟਾ ਜਿਹੜਾ ਵੀ ਸਾਂਝਾ ਕਰਦੇ ਹਾਂ, ਹਰੇਕ ਵੀਡੀਓ 'ਚ ਮੈਂ ਗੱਲ ਕਰਦਾ, ਭਾਵੇਂ ਕੁੜੀ ਦਾ ਡਾਟਾ ਹੋਵੇ, ਭਾਵੇਂ ਮੁੰਡੇ ਦਾ ਡਾਟਾ ਹੋਵੇ, ਤਾਂ ਬਾਈ ਜੀ ਤੁਸੀਂ ਆਪ ਤਸੱਲੀ ਜ਼ਰੂਰ ਕਰਿਆ ਕਰੋ। ਇਨਕੁਆਇਰੀ ਕਰਨਾ ਤੁਹਾਡਾ ਹੱਕ ਆ, ਇਨਕੁਆਇਰੀ ਬਿਨਾਂ ਕੋਈ ਵੀ ਰਿਸ਼ਤਾ ਨਾ ਕਰਿਆ ਕਰੋ। ਸੋ ਇੰਨੀ ਬੇਨਤੀ ਮਨਜ਼ੂਰ ਜ਼ਰੂਰ ਕਰਿਓ। ਜੇ ਕਈ ਵਾਰੀ ਕੋਈ ਕੋਈ ਗੱਲਬਾਤ ਹੋ ਜਾਂਦੀ ਹੈ ਨਾ, ਬਿਨਾਂ ਇਨਕੁਆਇਰੀ ਤੋਂ ਆਪਾਂ ਰਿਸ਼ਤਾ ਕਰਦੇ ਹਾਂ, ਕੋਈ ਪਰਿਵਾਰ 'ਚ ਮਾੜਾ ਨਿਕਲ ਆਉਂਦਾ, ਤਾਂ ਇਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਸੋ ਇਹ ਸਾਡੀ ਬੇਨਤੀ ਜ਼ਰੂਰ ਮੰਨਿਓ, ਕਿਉਂਕਿ ਸਾਡੇ ਨਾਲ ਸਾਰੇ ਜਿਹੜੇ ਪਰਿਵਾਰ ਆ ਫੋਨ 'ਤੇ ਸੰਪਰਕ ਕਰਦੇ ਆ, ਅਸੀਂ ਸਾਨੂੰ ਕਿਸੇ ਪਰਿਵਾਰ ਦੀ ਕੋਈ ਨਿੱਜੀ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਆਪਦਾ ਪੂਰੀ ਤਸੱਲੀ ਕਰਕੇ ਹੀ ਰਿਸ਼ਤਾ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।